ਆਪਾਂ ਲੈਂਟਰ ਦਾ ਕੰਮ ਸ਼ੁਰੂ ਕੀਤਾ ਏ।
ਹਾਂਜੀ।
ਠੀਕ ਹੈ ਨਾ? ਸੰਗਤਾਂ ਨੂੰ ਇਹ ਹੈਗਾ ਜਿੰਨਾ ਵੀ ਹੋ ਸਕੇ ਵੱਧ ਚੜ੍ਹ ਕੇ ਸਹਿਯੋਗ ਕਰੋ, ਯੋਗਦਾਨ ਪਾਓ, ਜੋ ਗੁਰੂ ਘਰ ਦੀ ਸੇਵਾ ਇਸ ਤਰ੍ਹਾਂ ਚੱਲਦੀ ਰਹੇ।
ਹਾਂਜੀ। ਹੂੰ।
ਠੀਕ ਹੈ ਨਾ? ਹਾਂ, ਇਹਦੇ ਨਾਲ ਆਪਾਂ ਆਪਣਾ ਨੰਬਰ ਬੋਲ ਦਿੰਦੇ ਆ।
ਨੰਬਰ ਬੋਲ ਦਿਓ। ਹਾਂਜੀ।
ਹਾਂ, ਠੀਕ ਹੈ, 9115855813। ਠੀਕ ਹੈ ਨਾ?
ਹੂੰ।
ਜੋ ਵੀ ਦਾਨੀ ਸੱਜਣ ਦਾਨ ਕਰਨਾ ਚਾਹੁੰਦਾ, ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਠੀਕ ਹੈ ਨਾ?
ਸੰਪਰਕ ਕਰ ਸਕਦੇ। ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ, ਠੀਕ ਹੈ ਜੀ।
ਠੀਕ ਆ। ਨਗਰ ਦੇ ਜਿਹੜੇ ਸੱਜਣ ਮਿੱਤਰ ਸੀ, ਉਹਨਾਂ ਤੋਂ ਪਤਾ ਲੱਗਾ ਕਿ ਇੱਥੇ ਜਿਹੜਾ ਪਹਿਲਾ ਬਾਬਾ ਰਹਿੰਦਾ ਸੀ ਉਹ ਸਮਾ ਗਿਆ, ਉਸ ਤੋਂ ਬਾਅਦ ਉਹ ਚੇਲਾ ਆ ਗਿਆ, ਉਹਨੇ ਅਮਲੀ ਅਮਲੀ ਵਾੜੇ ਆ, ਕੋਈ ਕਿਸੇ ਨੇ ਕੋਈ ਇੰਨੀ ਪੈਰਵਾਈ ਨਹੀਂ ਕੀਤੀ।
ਹਾਂਜੀ। ਹੂੰ। ਠੀਕ ਹੈ।
ਫਿਰ ਅਸੀਂ ਕਿਹਾ ਜੇ ਅਸੀਂ ਕੱਲ੍ਹ ਨੂੰ ਸੇਵਾ ਕਰੀਏ ਤੇ ਦੱਸੋ ਸਾਨੂੰ।
ਹੂੰ।
ਫਿਰ ਉਹਨਾਂ ਕੋਈ ਗੱਲ ਨਹੀਂ, ਤੁਸੀਂ ਸੇਵਾ ਸ਼ੁਰੂ ਕਰ ਸਕਦੇ ਜੋ।
ਹਾਂਜੀ।
ਆਪਾਂ ਕੀ ਕੀਤਾ ਕਿ ਇੱਥੇ ਆ ਕੇ ਫਿਰ ਸੇਵਾ ਸ਼ੁਰੂ ਕੀਤੀ ਬਾਬੇ ਸ਼੍ਰੀ ਚੰਦ ਦੇ ਸਥਾਨ ਦੀ। ਜਦੋਂ ਆਏ ਆ, ਇੱਥੇ ਆਪਣੇ ਗੰਦ ਪਿਆ ਸੀ ਅੰਦਰ, ਇਹ ਬਾਬੇ ਸ਼੍ਰੀ ਚੰਦ ਸਥਾਨ ਬਣਿਆ, ਇੱਧਰ ਆਪਣੀ ਰਿਹਾਇਸ਼ ਬਣੀ ਆ।
ਹਾਂਜੀ। ਹੂੰ। ਠੀਕ ਹੈ ਜੀ।
ਇਹ ਬਿਲਕੁਲ ਬੇਕਾਰ ਬਣੀ ਸੀ, ਇਸ ਦੇ ਵਿੱਚ ਕੁਝ ਵੀ ਨਹੀਂ ਸੀ, ਨਾ ਕੋਈ ਰਹਿਣ ਸਹਿਣ ਸੀ, ਨਾ ਕੋਈ ਕਮਰਾ ਸੀ, ਨਾ ਕੁਛ ਸੀ।
ਹੂੰ। ਹਾਂਜੀ।
ਫਿਰ ਚਲੋ ਆਪਾਂ ਸਹਿਜ ਸਹਿਜ ਨਾਲ ਸੇਵਾ ਸ਼ੁਰੂ ਕੀਤੀ।
ਹੂੰ।
ਸੇਵਾ ਕਰਦੇ ਕਾਫੀ ਟਾਈਮ ਹੋ ਗਿਆ। ਫਿਰ
ਇਹ ਲੈਂਟਰ ਪੈ ਰਹੇ, ਸੇਵਾ ਚੱਲ ਰਹੀ ਹੈ ਉਰੇ?
ਇੱਥੇ ਆਪਣੇ ਨਾ ਦਰਬਾਰ ਬਾਬੇ ਸ਼੍ਰੀ ਚੰਦ ਦੇ ਸਥਾਨ ਵਾ ਦਰਬਾਰ ਸਾਹਿਬ ਦੀ ਆਪਾਂ ਸੇਵਾ ਕਰਾ ਰਹੇ ਹਾਂ। ਠੀਕ ਆ ਨਾ?
ਹਾਂਜੀ।
ਇਹ ਲੈਂਟਰ ਦੀ ਸੇਵਾ ਚੱਲ ਰਹੀ ਆ। ਠੀਕ ਆ।
ਠੀਕ ਹੈ।
ਜੋ ਵੀ ਸੰਗਤ ਦਾਨੀ ਸੰਗਤ ਆ, ਜਿੰਨਾ ਵੱਧ ਚੜ੍ਹ ਕੇ ਸਹਿਯੋਗ ਦੇਵੇ, ਕਿਉਂਕਿ ਗੁਰੂ ਘਰ ਦੇ ਕਾਰਜ ਇਸ ਤਰ੍ਹਾਂ ਚੱਲਦੇ ਰਹਿਣ।
ਹੂੰ। ਹੂੰ।
ਠੀਕ ਆ ਨਾ? ਉਹਨਾਂ ਵਾਸਤੇ ਆਪਾਂ ਆਪਣੇ ਨੰਬਰ ਦੇ ਦਾਂਗੇ, ਨਾਲ ਅਕਾਊਂਟ ਨੰਬਰ ਦੇ ਦਾਂਗੇ।
ਠੀਕ ਹੈ।
ਸੰਗਤ ਨੂੰ ਇਹ ਕਿ ਵੱਧ ਚੜ੍ਹ ਕੇ ਜਿੰਨਾ ਸਹਿਯੋਗ ਕਰੋਗੇ, ਗੁਰੂ ਘਰ ਦੀ ਇਮਾਰਤ ਤਿਆਰ ਹੋਵੇ।
ਹੂੰ।
ਠੀਕ ਆ ਨਾ? ਫਿਰ ਆਪਾਂ ਥੱਲੇ ਵਾਲਾ ਵੀ ਵਿਖਾ ਦਾਂਗੇ। ਠੀਕ ਆ।
ਤੇ ਗੱਲ ਕਰੀਏ, ਪਿੱਛੇ ਘੱਗਰ ਹੈ,
ਹਾਂ, ਨਾਲ ਲੱਗਦਾ ਬਿਲਕੁਲ ਘੱਗਰ ਦਾ ਬੰਨ ਲੱਗਦਾ ਆਪਣੇ ਨਾਲ ਬੰਨ ਲੱਗਦਾ।
ਘੱਗਰ ਦਾ ਬੰਨ ਲੱਗਦਾ ਬਿਲਕੁਲ ਨਾਲ।
ਹਾਂ, ਠੀਕ ਹੈ ਨਾ?
ਠੀਕ ਹੈ। ਇਹ ਸਾਰੀ ਜਗ੍ਹਾ ਮਤਲਬ ਕਿ ਉਸ ਟਾਈਮ ਖੰਡਰ ਸੀਗੀ।
ਹਾਂ, ਇਹ ਖੰਡਰ ਸੀ, ਇੱਥੇ ਐਣੀ ਐਣੀ ਭੰਗ ਖੜੀ ਸੀ ਜਦੋਂ ਆਪਾਂ ਆਏ ਆ।
ਠੀਕ ਹੈ।
ਠੀਕ ਹੈ, ਇਹ ਖੰਡਰ ਪਈ ਸੀ ਤੇ ਬਹਿਣ ਨੂੰ ਕੋਈ ਵੀ ਨਹੀਂ, ਇੱਥੇ ਪਾਣੀ ਖੜਿਆ ਹੁੰਦਾ ਸੀ।
ਹਾਂਜੀ। ਠੀਕ ਹੈ।
ਇਹ ਕਮਰੇ ਵੀ ਇਹ ਬਾਅਦ ਚ ਬਣੇ ਆ ਗਏ, ਲੋਕਡਾਊਨ ਦੇ ਵਿੱਚ ਕਮਰੇ ਤਿਆਰ ਹੋਏ ਆ।
ਅੱਛਾ, ਲੋਕਡਾਊਨ ਦੇ ਵਿੱਚ।
ਲੋਕਡਾਊਨ ਦੇ ਵਿੱਚ ਕਮਰੇ ਤਿਆਰ ਹੋਏ ਆ। ਠੀਕ ਹੈ ਨਾ?
ਠੀਕ ਹੈ।
ਹਾਂ,
ਮਤਲਬ ਕਿ ਬਾਅਦ ਵਿੱਚ ਤਿਆਰ ਕੀਤੇ ਲੋਕਡਾਊਨ ਦੇ ਵਿੱਚ ਆਣ ਕੇ।
ਬਾਅਦ ਵਿੱਚ ਤਿਆਰ ਕੀਤੇ ਆ। ਠੀਕ ਹੈ ਨਾ? ਹਾਂ, ਕਿਉਂਕਿ ਹੁਣ ਚਲੋ ਮੈਂ ਪਰਿਵਾਰ ਦੇ ਨਾਲ ਰਹਿ ਰਹੇ ਹਾਂ ਆਪਾਂ ਇੱਥੇ।
ਠੀਕ ਹੈ ਜੀ। ਤੇ ਪਰਿਵਾਰ ਸਮੇਤ, ਆਪਣੇ ਪਰਿਵਾਰ ਦੇ ਨਾਲ ਰਹਿੰਦੇ ਇੱਥੇ? ਠੀਕ ਹੈ ਜੀ।
ਹਾਂ, ਠੀਕ ਹੈ ਨਾ? ਤੇ ਬਾਕੀ ਹੋਰ ਜਿਹੜਾ ਸਮਝ ਕਰੇ ਇੱਧਰ ਆਪਾਂ ਸ਼ੈੱਡ should ਪਾਇਆ ਵਾ। ਠੀਕ ਹੈ ਨਾ?
ਹਾਂਜੀ। ਹੂੰ।
ਨਾਲ ਕਿਉਂਕਿ ਬਾਹਰੋਂ ਕੋਈ ਸੰਗਤ ਦਾ ਇੰਨਾ ਸਹਿਯੋਗ ਨਹੀਂ ਆ, ਨਾਲ ਆਪਣਾ ਰੁਜ਼ਗਾਰ ਚਲਾਇਆ ਵਾ ਆਪਾਂ ਨੇ, ਮਾਲ ਡੰਗਰ ਦਾ ਕਰ ਰਹੇ ਆ, ਨਾਲ ਹੋਰ ਖੇਤੀ ਦਾ ਥੋੜ੍ਹਾ ਬਹੁਤਾ ਕਰ ਰਹੇ ਆ, ਕਿ ਜਿਹੜਾ ਆਪਣਾ ਸਰਕਲ ਚੱਲੀ ਜਾਂਦਾ ਏ ਤੇ ਚੜ੍ਹ ਕੇ ਗੁਰੂ ਘਰ ਨੂੰ ਚਲਾਈਏ ਔਰ ਲੋਕਾਂ ਦਾ ਜਿੰਨਾ ਹੋ ਸਕੇ ਭਲਾ ਕੀਤਾ ਜਾਵੇ।
ਹੂੰ। ਹੂੰ। ਹੂੰ।
ਠੀਕ ਹੈ ਨਾ?
ਭਲਾ ਕੀਤਾ ਜਾਵੇ। ਹਾਂਜੀ।
ਆਪਾਂ ਇਹੀ ਸੋਚ ਲੈ ਕੇ ਆਏ ਆ, ਕਿਉਂਕਿ ਜਿਹੜਾ ਆਪਾਂ ਨੂੰ ਮਹਾਰਾਜ ਨੇ ਬਾਣਾ ਦਿੱਤਾ ਏ, ਵਿਚਾਰ ਦਿੱਤੀ ਆ, ਆਪਣੀ ਸੋਚ ਹੈ ਕਿ ਆਪਣੇ ਲਈ ਨਹੀਂ ਦੂਜਿਆਂ ਲਈ ਕੀਤਾ ਜਾਵੇ।
ਹੂੰ। ਹੂੰ। ਹਾਂਜੀ।
ਦੂਜਿਆਂ ਲਈ ਇਹ ਤਾਂ ਹੀ ਹੋ ਸਕਦਾ ਕਿ ਜਿੰਨੀ ਆਪਾਂ ਨੂੰ ਸੰਗਤ ਵੱਧ ਚੜ੍ਹ ਕੇ ਸਹਿਯੋਗ ਕਰੇਗੀ।
ਹਾਂਜੀ।
ਇਹ ਗੁਰੂ ਘਰਾਂ ਦੇ ਕੰਮ ਸੰਗਤਾਂ ਦੇ ਸਹਿਯੋਗ ਨਾਲ ਚੱਲਦੇ ਆ, ਇਕੱਲਾ ਨਹੀਂ ਕੋਈ ਚਲਾ ਸਕਦਾ।
ਹਾਂਜੀ। ਹੂੰ।
ਤੇ ਸੰਗਤ ਦਾ ਇਹ ਫਿਰ ਬੇਨਤੀ ਹੈ ਕਿ ਜਿੰਨਾ ਵੱਧ ਚੜ੍ਹ ਕੇ ਸੰਗਤ ਸਹਿਯੋਗ ਕਰੇਗੀ, ਓਨਾ ਹੀ ਆਉਣ ਵਾਲੇ ਦਿਨਾਂ ਵਿੱਚ ਨਸ਼ੇ ਦਾ ਕਿੰਨਾ ਦੌਰ ਚੱਲ ਰਿਹਾ, ਹੋਰ ਕਿੰਨੇ ਕ੍ਰਾਈਮ ਹੋ ਰਹੇ ਆ ਆਪਣੇ ਪੰਜਾਬ ਦੇ ਵਿੱਚ।
ਹੂੰ। ਹਾਂਜੀ। ਹੂੰ।
ਠੀਕ ਹੈ ਨਾ?
ਹਾਂਜੀ।
ਜੇ ਆਪਾਂ ਗੁਰਸਿੱਖ ਰਲਾਂਗੇ, ਰਲ ਕੇ ਗੁਰੂ ਘਰ ਦੀ ਸੇਵਾ ਕਰਾਂਗੇ, ਬਾਹਰ ਦਾ ਸਹਿਯੋਗ ਕਰਾਂਗੇ, ਤੇ ਓਨਾ ਹੀ ਪੰਜਾਬ ਦੇ ਵਿੱਚ ਸੁਧਾਰ ਹੋਏਗਾ।
ਹੂੰ। ਇਹ ਕਦੋਂ ਤੋਂ ਸੇਵਾ ਚੱਲ ਰਹੀ ਹੈ ਜੇ ਗੱਲ ਕਰੀਏ?
ਇਹ ਸੇਵਾ ਜਿਹੜੀ ਆਪਣੀ ਅੱਜ ਕਾਫੀ ਮਹੀਨਾ ਡੇਢ ਮਹੀਨਾ ਹੋ ਚੱਲਿਆ ਵਾ, ਦਰਬਾਰ ਦੀ ਸੇਵਾ ਚੱਲ ਰਹੀ ਆ।
ਠੀਕ ਹੈ ਜੀ। ਹੂੰ।
ਜਿਵੇਂ ਜਿਵੇਂ ਸੰਗਤ ਦਾ ਥੋੜ੍ਹਾ ਥੋੜ੍ਹਾ ਸਹਿਯੋਗ ਆ ਰਿਹਾ, ਆਪਾਂ ਲਈ ਜਾ ਰਹੇ ਆ। ਠੀਕ ਆ।
ਥੋੜ੍ਹਾ ਥੋੜ੍ਹਾ ਚੱਲੀ ਜਾਂਦਾ ਜਿਵੇਂ ਜਿਵੇਂ।
ਹਾਂ, ਠੀਕ ਆ। ਹੁਣ ਲੈਂਟਰ ਤੇ ਆ ਗਿਆ ਵਾ, ਹੁਣ ਵੀ ਸੰਗਤ ਨੂੰ ਇਹੀ ਅਪੀਲ ਆ ਕਿ ਵੱਧ ਚੜ੍ਹ ਕੇ ਸਹਿਯੋਗ ਕਰੋ, ਕਿਉਂਕਿ ਜੋ ਇਹਨੂੰ ਆਪਾਂ ਸੰਪੂਰਨ ਕਰੀਏ, ਜਿਹੜਾ ਹੋਰ ਵੀ ਕੰਮ ਕਾਰਜ ਹੈ ਸੰਗਤ ਕਰੀਏ।
ਹਾਂਜੀ। ਹੂੰ। ਹਾਂਜੀ। ਹੂੰ।
ਠੀਕ ਆ ਨਾ?
ਤੇ ਬਾਕੀ ਇੱਕ ਵਾਰ ਐਡਰੈਸ ਵੀ ਦੱਸ ਦਿਓ ਵੀ ਸੰਗਤਾਂ ਨੇ ਕਿਹੜੇ ਰੋਡ ਤੋਂ ਕਿੱਥੇ ਪਹੁੰਚਣਾ।
ਇਹ ਐਡਰੈਸ, ਹਾਂ, ਇਹ ਐਡਰੈਸ ਪੈਂਦਾ ਆਪਣਾ, ਜੇ ਆਪਣਾ ਇਹ ਆ ਡੇਰਾ ਬੱਸੀ ਤੋਂ ਰਾਮਗੜ੍ਹ ਰੋਡ, ਰਾਮਗੜ੍ਹ ਦੇ ਰੋਡ ਜਿੱਥੇ ਬੜੇ ਪੈਲਸ ਬਣੇ ਆ ਨਾ, ਬੜਿਆਂ ਪੈਲਸਾਂ ਦੇ ਨਾਲ ਹੀ ਬੈਕ ਸਾਈਡ ਆ ਜਾਂਦਾ ਇਹ ਸਥਾਨ, ਬੈਕ ਸਾਈਡ ਆ ਜਾਂਦਾ।
ਹਾਂਜੀ। ਹਾਂਜੀ। ਤੇ ਬੈਕ ਸਾਈਡ ਆ ਜਾਂਦਾ।
ਠੀਕ ਆ ਨਾ?
ਹੂੰ।
ਉੱਥੇ ਆਪਣਾ ਬੋਰਡ ਲੱਗਾ ਵਾ, ਉੱਥੋਂ ਸੰਗਤ ਆ ਸਕਦੀ ਹੈ ਥੱਲੇ ਨੂੰ, ਠੀਕ ਆ। ਬਾਕੀ ਇਹ ਤੇ ਇੱਕ ਹੋਰ ਖਾਸੀਅਤ ਆ ਕਿ ਇਸ ਜਗ੍ਹਾ ਤੇ ਜੋ ਵੀ ਮਨੋਕਾਮਨਾ ਲੈ ਕੇ ਆਉਂਦਾ ਏ, ਕਿਸੇ ਦਾ ਕੋਈ ਕੰਮ ਅੜਿਆ, ਕੁਝ ਵੀ, ਆਪਾਂ ਇੱਕ ਗੁਰੂ ਘਰ ਦੇ ਜੋ ਆਪਾਂ ਨੂੰ ਮਹਾਰਾਜ ਨੇ ਅਰਦਾਸ ਬਖਸ਼ੀ ਆ, ਆਪਾਂ ਇੱਥੇ ਅਰਦਾਸ ਕਰ ਦਿੰਦੇ ਆ, ਹਰ ਇੱਕ ਦੀ ਚੜ੍ਹਦੀ ਕਲਾ ਹੁੰਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਪੰਜਾਬ ਅਤੇ ਹਰਿਆਣਾ ਦੇ ਬਾਰਡਰ ਦੇ ਜੇ ਗੱਲ ਕਰੀਏ, ਬਿਲਕੁਲ ਨਾਲ ਲੱਗਦੇ ਪਿੰਡ, ਜੋ ਕਿ ਪਿੰਡ ਕੰਕਰਾਲੀ, ਜੋ ਕਿ ਰਾਮਗੜ੍ਹ ਤੋਂ ਮੁਬਾਰਕਪੁਰ, ਜੋ ਕਿ ਡੇਰਾ ਬਸੀਆ ਰੋਡ ਦਾ ਹੈ, ਉੱਥੇ ਰੋਡ ਦੇ ਉੱਪਰ ਇਹ ਪਿੰਡ ਹੈ ਤੇ ਇੱਥੇ ਇੱਕ ਸਥਾਨ ਬਣਿਆ ਹੋਇਆ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਫਾਊਂਡੇਸ਼ਨ ਹੈ। ਇਹ ਪੂਰੀ ਸੰਸਥਾ ਬਣੀ ਹੋਈ ਹੈ। ਬਾਬਾ ਜੀ ਇੱਥੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਗੁਰਸਾਹਿਬ ਸਿੰਘ ਜੀ ਆਪਣਾ ਨਾਮ।
ਗੁਰਸਾਹਿਬ ਸਿੰਘ ਜੀ। ਬਾਬਾ ਜੀ, ਇਸ ਸਥਾਨ ਤੇ ਕਦੋਂ ਤੋਂ ਰਹਿੰਦੇ ਹੋ ਆਪਾਂ?
ਇਸੇ ਤੇ ਆਪਣਾ ਰਹਿੰਦੇ ਨੂੰ ਘੱਟੋ ਘੱਟ 7-8 ਸਾਲ ਹੋ ਚੱਲੇ ਆ।
7-8 ਸਾਲ।
7-8 ਸਾਲ ਹੋ ਗਏ, ਹਾਂਜੀ।
ਤੇ ਕਿਵੇਂ ਇਹ ਸਥਾਨ, ਮਤਲਬ ਕਿ ਇੱਥੇ ਕਿਵੇਂ ਵਿਚਾਰ ਮਨ ਦੇ ਵਿੱਚ ਆਏ ਵੀ ਇੱਥੇ ਆਣ ਕੇ ਸੇਵਾ ਕੀਤੀ ਜਾਵੇ?
ਇਹ ਸਥਾਨ ਨਾ ਆਪਾਂ ਚੰਡੀਗੜ੍ਹ ਪਹਿਲਾਂ ਡਿਊਟੀ ਕਰਦੇ ਸਾਂ।
ਹਾਂਜੀ।
ਕੁਝ ਸਮਾਂ ਬਾਅਦ ਆਪਾਂ ਨੂੰ ਇਸ ਏਰੀਏ 'ਚ ਆਪਾਂ ਇੱਧਰ ਆਏ ਸਾਂ, ਫਿਰਦੇ ਤੁਰਦੇ ਦੌਰੇ ਤੇ ਆਏ ਤੇ ਪਤਾ ਲੱਗਾ ਕਿ ਇਹ ਸਥਾਨ ਇੱਥੇ ਬਾਬੇ ਸ਼੍ਰੀ ਚੰਦ ਦਾ ਸਥਾਨ ਪਿਆ ਵਾ। ਇਹ ਸਥਾਨ ਜਦੋਂ ਆਏ ਆਪਾਂ ਬਿਲਕੁਲ ਖੰਡਰ ਸੀ।
ਬਿਲਕੁਲ ਖੰਡਰ ਸੀ।
ਬਿਲਕੁਲ ਖੰਡਰ ਸੀ, ਇੱਥੇ ਕੁਝ ਨਹੀਂ ਸੀ। ਇਸ ਜਗ੍ਹਾ ਤੇ ਜਦੋਂ ਆਏ ਆ ਸਾਨੂੰ ਸਿਰਫ ਅਮਲੀ ਦਿਸੇ ਆ।
ਹਾਂਜੀ।
ਹੋਰ ਕੁਝ ਨਹੀਂ ਦਿਸਿਆ, ਠੀਕ ਹੈ ਨਾ। ਫਿਰ ਇੱਧਰ ਉੱਧਰੋਂ ਪਤਾ ਲੱਗਾ ਤੇ ਫਿਰ ਸਾਨੂੰ ਕੁਝ ਨਗਰ ਦੇ ਜਿਹੜੇ ਸੱਜਣ ਮਿੱਤਰ ਸੀ ਉਹਨਾਂ ਤੋਂ ਪਤਾ ਲੱਗਾ ਕਿ ਇੱਥੇ ਜਿਹੜਾ ਪਹਿਲਾ ਬਾਬਾ ਰਹਿੰਦਾ ਸੀ ਉਹ ਸਮਾ ਗਿਆ, ਉਸ ਤੋਂ ਬਾਅਦ ਉਹ ਚੇਲਾ ਆ ਗਿਆ, ਉਹਨੇ ਅਮਲੀ ਅਮਲੀ ਵਾੜੇ ਆ।
ਹਾਂਜੀ।
ਕਿਸੇ ਨੇ ਕੋਈ ਇੰਨੀ ਪੈਰਵਾਈ ਨਹੀਂ ਕੀਤੀ।
ਠੀਕ ਹੈ।
ਫਿਰ ਅਸੀਂ ਕਿਹਾ ਜੇ ਅਸੀਂ ਕੱਲ੍ਹ ਨੂੰ ਸੇਵਾ ਕਰੀਏ ਤੇ ਦੱਸੋ ਸਾਨੂੰ। ਫਿਰ ਉਹਨਾਂ ਕੋਈ ਗੱਲ ਨਹੀਂ, ਤੁਸੀਂ ਸੇਵਾ ਸ਼ੁਰੂ ਕਰ ਸਕਦੇ ਜੋ।
ਹਾਂਜੀ।
ਆਪਾਂ ਕੀ ਕੀਤਾ ਕਿ ਇੱਥੇ ਆ ਕੇ ਫਿਰ ਸੇਵਾ ਸ਼ੁਰੂ ਕੀਤੀ ਬਾਬੇ ਸ਼੍ਰੀ ਚੰਦ ਦੇ ਸਥਾਨ ਦੀ। ਜਦੋਂ ਆਏ ਆ ਇੱਥੇ ਆਪਣੇ ਗੰਦ ਪਿਆ ਸੀ ਅੰਦਰ, ਇਹ ਬਾਬੇ ਸ਼੍ਰੀ ਚੰਦ ਸਥਾਨ ਬਣਿਆ, ਇੱਧਰ ਆਪਣੀ ਰਿਹਾਇਸ਼ ਬਣੀ ਆ।
ਠੀਕ ਹੈ ਜੀ।
ਇਹ ਬਿਲਕੁਲ ਬੇਕਾਰ ਬਣੀ ਸੀ, ਇਸ ਦੇ ਵਿੱਚ ਕੁਝ ਵੀ ਨਹੀਂ ਸੀ, ਨਾ ਕੋਈ ਰਹਿਣ ਸਹਿਣ ਸੀ, ਨਾ ਕੋਈ ਕਮਰਾ ਸੀ, ਨਾ ਕੁਝ ਸੀ।
ਹਾਂਜੀ।
ਫਿਰ ਚਲੋ ਆਪਾਂ ਸਹਿਜ ਸਹਿਜ ਨਾਲ ਸੇਵਾ ਸ਼ੁਰੂ ਕੀਤੀ। ਸੇਵਾ ਕਰਦੇ ਕਾਫੀ ਟਾਈਮ ਹੋ ਗਿਆ। ਫਿਰ ਕੁਝ ਬੰਦੇ ਪਿੰਡ ਦੇ ਇਤਰਾਜ਼ ਕਰਨ ਲੱਗ ਪਏ।
ਹਾਂਜੀ।
ਠੀਕ ਹੈ ਨਾ, ਕਿ ਹਾਂ ਵੀ ਤੁਸੀਂ ਇਸ ਤਰ੍ਹਾਂ ਦੀ ਸੇਵਾ ਸ਼ੁਰੂ ਕੀਤੀ ਆ, ਠੀਕ ਹੈ ਨਾ, ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਵਾ।
ਹਾਂਜੀ।
ਅਸੀਂ ਕਿਹਾ ਕਿ ਬਾਈ ਜੀ ਅਸੀਂ ਤੇ ਮਹਾਰਾਜ ਦੀ ਸੇਵਾ ਕਰ ਰਹੇ ਆ, ਇਹ ਸਥਾਨ ਪਿੰਡ ਦਾ ਪਿੰਡ ਦਾ ਹੀ ਰਹਿ ਜਾਣਾ, ਆਪਣਾ ਕੰਮ ਹੈ ਸੇਵਾ ਕਰਨਾ।
ਪਿੰਡ ਦਾ ਰਹਿ।
ਅਸੀਂ ਤੇ ਆਪਾਂ ਆ ਕੇ ਸਗੋਂ ਇੱਥੇ ਲੋਕ ਆਲੇ ਦੁਆਲੇ ਦੀ ਸਫਾਈ ਕੀਤੀ ਆ, ਜਿਹੜਾ ਮੁੰਡੇ ਗਲਤ ਸੰਗਤ 'ਚ ਪਏ ਸੀ ਉਹਨਾਂ ਨੂੰ ਕੱਢਿਆ ਵਾ। ਆਪਾਂ ਆ ਕੇ ਗੁਰੂ ਘਰ ਦੀ ਕੋਈ ਚੰਗਾ ਕੰਮ ਹੀ ਕੀਤਾ, ਮਾੜਾ ਤੇ ਕੀਤਾ ਹੀ ਨਹੀਂ ਆ।
ਕਿੰਨੀ ਕੁ ਸੰਗਤ ਜੁੜੀ ਹੋਈ ਹੈ ਜੇ ਗੱਲ ਕਰੀਏ ਪਿੰਡ ਦੀ ਜਾਂ ਇਲਾਕੇ ਦੀ ਸੰਗਤ?
ਪਿੰਡ ਦੀ ਕਾਫੀ ਸੰਗਤ ਆ, ਠੀਕ ਹੈ ਨਾ, ਜਿਹੜੇ ਚੰਦ ਸੰਦਰਸ ਠੀਕ ਆ, ਕੁਝ ਆਪਣੇ ਮਿੱਤਰ ਵੀ ਹੁੰਦੇ ਆ, ਕੋਈ ਬਰਖਲਾਫ ਵੀ ਹੁੰਦੇ ਆ, ਠੀਕ ਹੈ ਨਾ। ਜਿਹੜੇ ਸਹੀ ਬੰਦੇ ਉਹ ਸਾਰੇ ਆਪਣੇ ਨਾਲ ਆ। ਕੋਈ ਬਾਹਰੋਂ ਉਹਨਾਂ ਸੰਗਤ ਕੋਈ ਪਿੱਛੇ ਕਰਕੇ ਨਾਲੇ ਸੰਗਤ ਦਾ ਪੂਰਾ ਸਹਿਯੋਗ ਨਹੀਂ, ਲੋਕਾਂ ਨੂੰ ਪਤਾ ਵੀ ਨਹੀਂ ਪੂਰਾ ਕਿ ਇੱਥੇ ਬਾਬੇ ਸਤੇਜ ਦਾ ਸਥਾਨ ਦੁਬਾਰਾ ਚੱਲ ਪਿਆ ਵਾ, ਚਾਹੇ ਕਿਸ ਤਰ੍ਹਾਂ ਜਿਹੜੀ ਸੰਗਤ ਆਉਂਦੀ ਪਹਿਲਾਂ ਟੁੱਟ ਗਈ ਸੀ।
ਇੱਕ ਵਾਰ ਆਪਾਂ ਅੰਦਰ ਜਾ ਕੇ ਵੀ ਦਿਖਾ ਸਕਦੇ ਹਾਂ ਵੀ ਕਿਹੋ ਜਿਹੇ ਹਾਲਾਤ ਸਨ ਜਦੋਂ ਤੁਸੀਂ ਇੱਥੇ ਪਹੁੰਚੇ ਸੀਗੇ?
ਹਾਂ, ਬਿਲਕੁਲ। ਜ਼ਰੂਰ ਜ਼ਰੂਰ ਜ਼ਰੂਰ, ਹਾਂ।
ਕਿਉਂਕਿ ਜੇਕਰ ਇਹ ਲੈਂਟਰ ਪੈ ਰਹੇ, ਸੇਵਾ ਚੱਲ ਰਹੀ ਹੈ ਉਰੇ।
ਆ ਇੱਥੇ ਆਪਣੇ ਨਾ ਦਰਬਾਰ ਬਾਬੇ ਸ਼੍ਰੀ ਚੰਦ ਦੇ ਸਥਾਨ ਵਾ ਦਰਬਾਰ ਸਾਹਿਬ ਦੀ ਆਪਾਂ ਸੇਵਾ ਕਰਾ ਰਹੇ ਆ, ਠੀਕ ਆ ਨਾ। ਇਹ ਲੈਂਟਰ ਦੀ ਸੇਵਾ ਚੱਲ ਰਹੀ ਆ, ਠੀਕ ਆ। ਜੋ ਵੀ ਸੰਗਤ ਦਾਨੀ ਸੰਗਤ ਆ, ਜਿੰਨਾ ਵੱਧ ਚੜ੍ਹ ਕੇ ਸਹਿਯੋਗ ਦਵੇ, ਕਿਉਂਕਿ ਗੁਰੂ ਘਰ ਦੇ ਕਾਰਜ ਇਸ ਤਰ੍ਹਾਂ ਚੱਲਦੇ ਰਹਿਣ, ਠੀਕ ਹੈ ਨਾ, ਉਹਨਾਂ ਵਾਸਤੇ ਆਪ ਆਪਣੇ ਨੰਬਰ ਦੇ ਦਾਂਗੇ, ਨਾਲ ਅਕਾਊਂਟ ਨੰਬਰ ਦੇ ਦਾਂਗੇ। ਸੰਗਤ ਨੂੰ ਇਹ ਕਿ ਵੱਧ ਚੜ੍ਹ ਕੇ ਜਿੰਨਾ ਸਹਿਯੋਗ ਕਰੋਗੇ, ਗੁਰੂ ਘਰ ਦੀ ਇਮਾਰਤ ਤਿਆਰ ਹੋਵੇ, ਠੀਕ ਹੈ ਨਾ, ਫਿਰ ਆਪਾਂ ਥੱਲੇ ਵਾਲਾ ਵੀ ਵਿਖਾ ਦਾਂਗੇ।
ਤੇ ਗੱਲ ਕਰੀਏ, ਪਿੱਛੇ ਘੱਗਰ ਹੈ?
ਹਾਂ, ਨਾਲ ਲੱਗਦਾ ਬਿਲਕੁਲ, ਘੱਗਰ ਦਾ ਬੰਨ ਲੱਗਦਾ ਆਪਣੇ ਨਾਲ।
ਘੱਗਰ ਦਾ ਬੰਨ ਲੱਗਦਾ ਬਿਲਕੁਲ।
ਬੰਨ ਲੱਗਦਾ, ਹਾਂ, ਠੀਕ ਹੈ ਨਾ।
ਇਹ ਸਾਰੀ ਜਗ੍ਹਾ ਮਤਲਬ ਕਿ ਉਸ ਟਾਈਮ ਖੰਡਰ ਸੀਗੀ?
ਇਹ ਖੰਡਰ ਸੀ, ਇੱਥੇ ਐਨੀ ਐਨੀ ਭੰਗ ਖੜੀ ਸੀ ਜਦੋਂ ਆਪਾਂ ਆਏ ਆ। ਠੀਕ ਹੈ, ਇਹ ਖੰਡਰ ਪਈ ਸੀ ਤੇ ਬਹਿਣ ਨੂੰ ਕੋਈ ਵੀ ਨਹੀਂ, ਇੱਥੇ ਪਾਣੀ ਖੜਿਆ ਹੁੰਦਾ ਸੀ। ਉਹ ਇਹ ਕਮਰੇ ਵੀ ਇਹ ਬਾਅਦ ਚ ਬਣੇ ਆ ਗਏ, ਲੋਕਡਾਊਨ ਦੇ ਵਿੱਚ ਕਮਰੇ ਤਿਆਰ ਹੋਏ ਆ।
ਅੱਛਾ, ਲੋਕਡਾਊਨ ਦੇ ਵਿੱਚ।
ਲੋਕਡਾਊਨ ਦੇ ਵਿੱਚ ਕਮਰੇ ਤਿਆਰ ਹੋਏ ਆ, ਠੀਕ ਹੈ ਨਾ, ਹਾਂ।
ਮਤਲਬ ਕਿ ਬਾਅਦ ਵਿੱਚ ਤਿਆਰ ਕੀਤੇ ਲੋਕਡਾਊਨ ਦੇ ਵਿੱਚ?
ਤਿਆਰ ਕੀਤੇ ਆ, ਠੀਕ ਹੈ ਨਾ।
ਠੀਕ ਹੈ ਜੀ।
ਕਿਉਂਕਿ ਹੁਣ ਚਲੋ ਪਰਿਵਾਰ ਦੇ ਨਾਲ ਰਹਿ ਰਹੇ ਆ ਆਪਾਂ ਇੱਥੇ, ਹਾਂ, ਠੀਕ ਹੈ ਨਾ।
ਪਰਿਵਾਰ ਸਮੇਤ, ਆਪਣੇ ਪਰਿਵਾਰ ਦੇ ਨਾਲ ਰਹਿੰਦੇ?
ਤੇ ਬਾਕੀ ਹੋਰ ਜਿਹੜਾ ਸਮਝ ਕਰੇ ਇੱਧਰ ਆਪਾਂ ਸ਼ੈੱਡ ਸ਼ੁੱਡ ਪਾਇਆ ਵਾ, ਠੀਕ ਹੈ ਨਾ, ਨਾਲ ਕਿਉਂਕਿ ਹਲੇ ਬਾਹਰੋਂ ਕੋਈ ਸੰਗਤ ਦਾ ਇੰਨਾ ਸਹਿਯੋਗ ਨਹੀਂ ਆ, ਨਾਲ ਆਪਣਾ ਰੁਜ਼ਗਾਰ ਚਲਾਇਆ ਵਾ ਆਪਾਂ ਨੇ, ਮਾਲ ਡੰਗਰ ਦਾ ਕਰ ਰਹੇ ਆ, ਨਾਲ ਹੋਰ ਖੇਤੀ ਦਾ ਥੋੜ੍ਹਾ ਬਹੁਤਾ ਕਰ ਰਹੇ ਆ ਕਿ ਜਿਹੜਾ ਆਪਣਾ ਸਰਕਲ ਚੱਲੀ ਜਾਂਦਾ ਏ, ਠੀਕ ਹੈ ਨਾ। ਆਪਣੇ ਵਿੱਚ ਜਿੰਨੀ ਵੱਧ ਸੰਗਤ ਸਹਿਯੋਗ ਦੇਗੀ, ਇਹਨੂੰ ਆਪਾਂ ਵੱਧ ਚੜ੍ਹ ਕੇ ਗੁਰੂ ਘਰ ਨੂੰ ਚਲਾਈਏ ਔਰ ਲੋਕਾਂ ਦਾ ਜਿੰਨਾ ਹੋ ਸਕੇ ਭਲਾ ਕੀਤਾ ਜਾਵੇ, ਠੀਕ ਹੈ ਨਾ। ਆਪਾਂ ਇਹੀ ਸੋਚ ਲੈ ਕੇ ਆਏ ਆ, ਕਿਉਂਕਿ ਜਿਹੜਾ ਆਪਾਂ ਨੂੰ ਮਹਾਰਾਜ ਨੇ ਬਾਣਾ ਦਿੱਤਾ ਏ, ਵਿਚਾਰ ਦਿੱਤੀ ਆ, ਆਪਣੀ ਸੋਚ ਹੈ ਕਿ ਆਪਣੇ ਲਈ ਨਹੀਂ, ਦੂਜਿਆਂ ਲਈ ਕੀਤਾ ਜਾਵੇ। ਦੂਜਿਆਂ ਲਈ ਇਹ ਤਾਂ ਹੀ ਹੋ ਸਕਦਾ ਕਿ ਜਿੰਨੀ ਆਪਾਂ ਨੂੰ ਸੰਗਤ ਵੱਧ ਚੜ੍ਹ ਕੇ ਸਹਿਯੋਗ ਕਰੇਗੀ। ਇਹ ਗੁਰੂ ਘਰਾਂ ਦੇ ਕੰਮ ਸੰਗਤਾਂ ਦੇ ਸਹਿਯੋਗ ਨਾਲ ਚੱਲਦੇ ਆ, ਇਕੱਲਾ ਨਹੀਂ ਕੋਈ ਚਲਾ ਸਕਦਾ। ਤੇ ਸੰਗਤ ਦਾ ਇਹ ਫਿਰ ਬੇਨਤੀ ਹੈ ਕਿ ਜਿੰਨਾ ਵੱਧ ਚੜ੍ਹ ਕੇ ਸੰਗਤ ਸਹਿਯੋਗ ਕਰੇਗੀ, ਓਨਾ ਹੀ ਆਉਣ ਵਾਲੇ ਦਿਨਾਂ ਵਿੱਚ ਨਸ਼ੇ ਦਾ ਕਿੰਨਾ ਦੌਰ ਚੱਲ ਰਿਹਾ, ਹੋਰ ਕਿੰਨੇ ਕ੍ਰਾਈਮ ਹੋ ਰਹੇ ਆ ਆਪਣੇ ਪੰਜਾਬ ਦੇ ਵਿੱਚ, ਠੀਕ ਹੈ ਨਾ। ਜੇ ਆਪਾਂ ਗੁਰਸਿੱਖ ਰਲਾਂਗੇ, ਰਲ ਕੇ ਗੁਰੂ ਘਰ ਦੀ ਸੇਵਾ ਕਰਾਂਗੇ, ਬਾਹਰ ਦਾ ਸਹਿਯੋਗ ਕਰਾਂਗੇ ਤੇ ਓਨਾ ਹੀ ਪੰਜਾਬ ਦੇ ਵਿੱਚ ਸੁਧਾਰ ਹੋਏਗਾ।
ਇਹ ਕਦੋਂ ਤੋਂ ਸੇਵਾ ਚੱਲ ਰਹੀ ਹੈ ਜੇ ਗੱਲ ਕਰੀਏ?
ਇਹ ਸੇਵਾ ਜਿਹੜੀ ਆਪਣੀ ਅੱਜ ਕਾਫੀ ਮਹੀਨਾ ਡੇਢ ਮਹੀਨਾ ਹੋ ਚੱਲਿਆ ਵਾ।
ਠੀਕ ਹੈ ਜੀ।
ਦਰਬਾਰ ਦੀ ਸੇਵਾ ਚੱਲ ਰਹੀ ਆ, ਜਿਵੇਂ ਜਿਵੇਂ ਸੰਗਤ ਦਾ ਥੋੜ੍ਹਾ ਥੋੜ੍ਹਾ ਸਹਿਯੋਗ ਆ ਰਿਹਾ, ਆਪਾਂ ਲਈ ਜਾ ਰਹੇ ਆ।
ਥੋੜ੍ਹਾ ਥੋੜ੍ਹਾ ਚੱਲੀ ਜਾਂਦਾ ਜਿਵੇਂ।
ਹਾਂ, ਠੀਕ ਆ, ਹੁਣ ਲੈਂਟਰ ਤੇ ਆ ਗਿਆ ਵਾ। ਹੁਣ ਵੀ ਸੰਗਤ ਨੂੰ ਇਹੀ ਅਪੀਲ ਹੈ ਕਿ ਵੱਧ ਚੜ੍ਹ ਕੇ ਸਹਿਯੋਗ ਕਰੋ, ਕਿਉਂਕਿ ਜੋ ਇਹਨੂੰ ਆਪਾਂ ਸੰਪੂਰਨ ਕਰੀਏ, ਜਿਹੜਾ ਹੋਰ ਵੀ ਕੰਮ ਕਾਰਜ ਹੈ ਸੰਗਤ ਦਾ ਕਰੀਏ, ਠੀਕ ਆ ਨਾ।
ਤੇ ਬਾਕੀ ਇੱਕ ਵਾਰ ਐਡਰੈਸ ਵੀ ਦੱਸ ਦਿਓ ਵੀ ਸੰਗਤਾਂ ਨੇ ਕਿਹੜੇ ਰੋਡ ਤੋਂ ਕਿੱਥੇ ਪਹੁੰਚਣਾ।
ਇਹ ਐਡਰੈਸ ਪੈਂਦਾ ਆਪਣਾ, ਜੇ ਆਪਣਾ ਇਹ ਆ ਡੇਰਾ ਬੱਸੀ ਤੋਂ ਰਾਮਗੜ੍ਹ ਰੋਡ। ਹਾਂਜੀ। ਰਾਮਗੜ੍ਹ ਦੇ ਰੋਡ ਜਿੱਥੇ ਬੜੇ ਪੈਲਸ ਬਣੇ ਆ ਨਾ, ਬੜਿਆਂ ਪੈਲਸਾਂ ਦੇ ਨਾਲ ਹੀ ਬੈਕ ਸਾਈਡ ਆ ਜਾਂਦਾ ਇਹ ਸਥਾਨ।
ਬੈਕ ਸਾਈਡ ਆ ਜਾਂਦਾ।
ਬੈਕ ਸਾਈਡ ਆ ਜਾਂਦਾ, ਠੀਕ ਆ ਨਾ। ਉੱਥੇ ਆਪਣਾ ਬੋਰਡ ਲੱਗਾ ਵਾ, ਉੱਥੋਂ ਸੰਗਤ ਆ ਸਕਦੀ ਹੈ ਥੱਲੇ ਨੂੰ, ਠੀਕ ਆ। ਬਾਕੀ ਇਹ ਤੇ ਇੱਕ ਹੋਰ ਖਾਸੀਅਤ ਆ ਕਿ ਇਸ ਜਗ੍ਹਾ ਤੇ ਜੋ ਵੀ ਮਨੋਕਾਮਨਾ ਲੈ ਕੇ ਆਉਂਦਾ ਏ, ਕਿਸੇ ਦਾ ਕੋਈ ਕੰਮ ਅੜਿਆ, ਕੁਝ ਵੀ, ਆਪਾਂ ਇੱਕ ਗੁਰੂ ਘਰ ਦੇ ਜੋ ਆਪਾਂ ਨੂੰ ਮਹਾਰਾਜ ਨੇ ਅਰਦਾਸ ਬਖਸ਼ੀ ਆ, ਆਪਾਂ ਇੱਥੇ ਅਰਦਾਸ ਕਰ ਦਿੰਦੇ ਆ, ਹਰ ਇੱਕ ਦੀ ਚੜ੍ਹਦੀ ਕਲਾ ਹੁੰਦੀ ਆ, ਠੀਕ ਆ ਨਾ। ਇਹ ਬਹੁਤ ਤਗੜੀ ਬਖਸ਼ਿਸ਼ ਆ ਇਸ ਸਥਾਨ ਤੇ, ਠੀਕ ਹੈ ਨਾ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਜੀ?
ਹਾਂ, ਪ੍ਰਕਾਸ਼ ਕੀਤਾ ਨਾਲ ਆਪਾਂ ਨੇ। ਸੋ ਇਸੇ ਕਰਕੇ ਆਪਾਂ ਦਰਬਾਰ ਬਣਾ ਰਹੇ ਹਾਂ, ਕਿਉਂਕਿ ਪ੍ਰਕਾਸ਼ ਜਿਹੜਾ ਆਪਣਾ ਇਸ ਟਾਈਮ ਹਲੇ ਆਪਣੇ ਇੱਕ ਛੋਟਾ ਜਿਹਾ ਹਾਲ ਉਹ 'ਚ ਕੀਤਾ ਏ। ਠੀਕ ਹੈ ਨਾ, ਇਸ ਕਰਕੇ ਆਪਾਂ ਦਰਬਾਰ ਬਣਾ ਰਹੇ ਹਾਂ ਕਿ ਇਹਦੇ ਵਿੱਚ ਜਿਹੜਾ ਕਿ ਮਹਾਰਾਜ ਦਾ ਖੁੱਲ੍ਹਾ ਪ੍ਰਕਾਸ਼ ਹੋਵੇ, ਠੀਕ ਹੈ ਨਾ, ਸੰਗਤ ਦੇ ਬਹਿਣ ਨੂੰ ਖੁੱਲ੍ਹਾ ਹੋਵੇ।
ਸੰਗਤ ਨੂੰ ਦਿੱਕਤ ਆਉਂਦੀ ਹੋਣੀ ਬੈਠਣ ਨੂੰ।
ਹਾਂ, ਦਿੱਕਤ ਆ ਰਹੀ ਆ। ਫਿਰ ਆਉਣ ਵਾਲੇ ਦਿਨਾਂ 'ਚ ਆਪਾਂ ਅੱਗੇ ਚੁਪਹਿਰੇ ਦਾ ਕੰਮ ਆਪਣਾ ਜਿਹੜੀ ਲੜੀ ਉਹ ਸ਼ੁਰੂ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਜਿਵੇਂ ਹੋਰ ਅਰਦਾਸਾਂ ਨਾਲ ਸੰਗਤ ਦਾ ਭਲਾ ਹੁੰਦਾ ਏ, ਆਪਣੀ ਇਹ ਸੋਚ ਆ ਕਿ ਇਹੋ ਜਿਹੀ ਇੱਕ ਵਿਚਾਰਧਾਰਾ ਬਣਾਈ ਜਾਵੇ ਜਿਹਦੇ ਨਾਲ ਸੰਗਤਾਂ ਦਾ ਹੋਰ ਭਲਾ ਹੋਵੇ। ਕਿਉਂਕਿ ਆਪਾਂ ਆਏ ਹੀ ਜਿਹੜਾ ਆਪਣਾ ਮਹਾਰਾਜ ਨੇ ਜਨਮ ਦਿੱਤਾ ਗੁਰਸਿੱਖੀ ਵਾਲਾ, ਬਾਣੇ ਵਾਲਾ, ਜਦੋਂ ਖੰਡੇ ਪੌਲ ਦੀ ਆਪਾਂ ਨੂੰ ਬਖਸ਼ਿਸ਼ ਦਿੱਤੀ ਆ, ਆਪਣੀ ਇਹ ਸੋਚ ਆ ਕਿ ਇਹਨੂੰ ਲੈ ਕੇ ਆਪਾਂ ਅੱਗੇ ਚੱਲੀਏ ਔਰ ਦੁਨੀਆ ਦਾ ਭਲਾ ਕਰੀਏ। ਆਪਣੇ ਲਈ ਤੇ ਸਾਰੇ ਜੀਂਦੇ ਆ, ਪਰ ਆਪਣੀ ਸੋਚ ਆਪਾਂ ਦੂਜਿਆਂ ਲਈ ਜੀਏ।
ਤੁਸੀਂ ਕਿਹਾ ਵੀ ਜਦੋਂ ਤੁਸੀਂ ਇਸ ਸਥਾਨ ਤੇ ਪਹਿਲਾਂ ਆਏ, ਪਿੰਡਾਂ ਨੇ ਪਹਿਲਾਂ ਵਿਰੋਧ ਵੀ ਕੀਤਾ ਕਿ ਪਿੰਡ ਵਾਲੇ ਹੁਣ ਹੱਕ ਦੇ ਵਿੱਚ ਮੁਲਕੀ ਗੱਲਬਾਤ ਕਰਦੇ ਨੇ।
ਜਿਹੜੇ ਆਪਣੇ ਬਿਲਕੁਲ ਸਹੀ ਬੰਦੇ ਆ, ਉਹ ਸਾਰੇ ਆਪਣੇ ਹੱਕ 'ਚ ਆ। ਕੁਝ ਚੰਦ ਬੰਦੇ ਹੁੰਦੇ ਆ, ਠੀਕ ਆ ਨਾ, ਜਿਨ੍ਹਾਂ ਨੇ ਜ਼ਮੀਨ ਦਾ ਕੋਈ ਆਪਣਾ ਰੌਲਾ ਰਾਲਾ ਚੱਲਦਾ ਸੀ, ਉਹ ਬੰਦੇ ਆਪਣੇ ਬਰਖਲਾਫ ਆ, ਠੀਕ ਆ। ਬਾਕੀ ਜਿਹੜੇ ਬੰਦੇ ਸੰਗਤ ਆਪਣੇ ਨਾਲ ਆ, ਠੀਕ ਆ ਨਾ, ਹਾਂ, ਉਹਨਾਂ ਦਾ ਆਪਾਂ ਜਿਹੜਾ ਜੋ ਵੀ ਕੀਤਾ ਵਾ ਸਾਰਾ ਕਾਰਜਵਾਈ ਆਪਾਂ ਗਵਰਨਮੈਂਟ ਦੇ ਥਰੂ, ਕੋਰਟ ਦੇ ਥਰੂ ਜੋ ਕਰ ਰਹੇ ਆ, ਠੀਕ ਆ ਨਾ, ਉਹਨਾਂ ਨਾਲ ਆਪਣਾ ਜੋ ਵੀ ਉਹ ਤੇ ਕੋਰਟ ਜਾਣੇ, ਉਹਦਾ ਕੰਮ ਜਾਣੇ, ਠੀਕ ਆ। ਕੋਰਟ ਨੇ ਆਪਣੇ ਹੱਕ 'ਚ ਕੀਤਾ ਵਾ, ਠੀਕ ਆ ਨਾ। ਬਾਕੀ ਵੀ ਜਿਹੜੀ ਅੱਗੇ ਪ੍ਰੋਸੀਜਰ ਆ, ਆਪਾਂ ਤੇ ਕਾਨੂੰਨੀ ਕਾਰਵਾਈ ਚੱਲ ਰਹੇ, ਲੜਨਾ ਆਪਾਂ ਕਿਸੇ ਨਾਲ ਹੈ ਨਹੀਂ ਆ।
ਇਹੀ ਰਾਹ ਆਣੇ ਦਾ ਜਦੋਂ ਮਤਲਬ ਕਿ ਥੱਲੇ ਉਤਰੋਗੇ ਪੈਲਸਾਂ ਤੋਂ?
ਇਹ ਰਾਹ ਸਿੱਧਾ ਆ ਰਿਹਾ ਆਪਣੇ ਡੇਰੇ ਤੇ, ਇਹ ਸਿੱਧਾ ਪ੍ਰੋਪਰ ਰਾਹ ਬਣਿਆ, ਠੀਕ ਆ। ਰਸਤਾ ਸਗੋਂ ਥੋੜਾ ਜਿਹਾ ਖਰਾਬ ਆ, ਆਪਾਂ ਹੁਣ ਗਵਰਨਮੈਂਟ ਨੇ ਵੀ ਐਪਲੀਕੇਸ਼ਨ ਪਾਵਾਂਗੇ ਕਿ ਹੋ ਸਕਦਾ ਸਾਡੇ ਗੁਰੂ ਘਰ ਵਾਲਾ ਰਸਤਾ ਠੀਕ ਕੀਤਾ ਜਾਵੇ ਜਿੰਨੀ ਵੀ ਆ, ਠੀਕ ਹੈ ਨਾ। ਉਹਦੇ ਸਹਿ ਸਹਿ ਨਾਲ ਸੰਗਤ ਦੇ ਸਹਿਯੋਗ ਨਾਲ ਹੋਏਗਾ ਜੋ ਵੀ ਹੋਏਗਾ, ਠੀਕ ਹੈ ਨਾ। ਹਾਂ, ਬਾਕੀ ਇਹ ਨਾਲ ਲੱਗਦਾ ਆਜੋ ਆਪਾਂ ਦਿਖਾ ਦਿੰਨੇ, ਇੱਧਰ ਆਪਣੇ ਨਾਲ ਘੱਗਰ ਲੱਗਦਾ ਵਾ।
ਠੀਕ ਹੈ ਜੀ।
ਠੀਕ ਹੈ ਨਾ, ਆਉਣ ਵਾਲੇ ਦਿਨਾਂ 'ਚ ਪਾਣੀ ਪੂਣੀ ਆ ਜਾਂਦਾ, ਇੱਧਰ ਵੀ ਦਿੱਕਤ ਹੁੰਦੀ ਆ ਆਪਾਂ ਨੂੰ।
ਹਜੇ ਕੋਈ ਚਾਰ ਦੀਵਾਰੀ ਨਹੀਂ ਕੀਤੀ ਹੋਈ, ਇੱਥੇ ਖੁੱਲ੍ਹਾ ਹੀ ਹੈ ਇਹ।
ਦੱਸਾਂ ਗੱਲ ਕੀ ਹੈ, ਬਿਲਕੁਲ ਖੰਡਰ ਪਈ ਆ ਹੱਲੇ, ਠੀਕ ਹੈ ਨਾ, ਕਿਉਂਕਿ ਸਮਾਂ ਲੱਗਦਾ ਹਰ ਚੀਜ਼ ਨੂੰ, ਠੀਕ ਹੈ ਨਾ।
ਇਹ ਸਾਰਾ ਘੱਗਰ ਹੈ?
ਆ ਸਾਰਾ ਅੱਗੇ ਘੱਗਰ ਆ ਗਿਆ।
ਠੀਕ ਹੈ।
ਠੀਕ ਹੈ ਨਾ। ਇਹ ਘੱਗਰ ਤੋਂ ਥੱਲੇ ਜ਼ਮੀਨ ਆ ਜਿਹੜੀ ਹੈ ਹਲੇ ਬਿਲਕੁਲ ਚਾਰ ਦੀਵਾਰੀ ਹੋਣ ਵਾਲੀ ਹੈ ਇਹਦੀ।
ਹਾਂਜੀ।
ਕਿਉਂਕਿ ਜਿੰਨਾ ਚਿਰ ਚਾਰ ਦੀਵਾਰੀ ਨਹੀਂ ਹੁੰਦੀ, ਬਰਮ ਨਹੀਂ ਲੱਗਦੇ, ਓਨਾ ਚਿਰ ਕੋਈ ਸੇਫਟੀ ਨਹੀਂ ਆ। ਕੱਲ ਨੂੰ ਪਾਣੀ ਆ ਜੇ ਫਿਰ ਦਿੱਕਤ ਹੁੰਦੀ ਆ।
ਹਾਂਜੀ।
ਕਿਉਂਕਿ ਘੱਗਰ ਦੇ ਕੰਢੇ ਤੇ ਖੜੇ ਆ ਆਪਾਂ, ਇਸ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ।
ਕੰਢਾ ਹੀ ਘੱਗਰ ਦਾ?
ਆਹ ਘੱਗਰ ਆ ਗਿਆ ਸਾਰਾ ਸਾਹਮਣੇ ਅੱਗੇ।
ਸਾਹਮਣੇ ਘੱਗਰ ਆ ਗਿਆ।
ਹਾਂ, ਸਾਰਾ ਦਿਖਾ ਦਿਓ, ਇਹ ਸਾਰਾ ਘੱਗਰ ਆ ਗਿਆ, ਠੀਕ ਹੈ ਨਾ।
ਜ਼ਮੀਨਾਂ ਵਿੱਚ ਮਤਲਬ ਕਿ ਜ਼ਿਮੀਂਦਾਰਾਂ ਦੀ ਲੋਕਾਂ
ਇਹ ਪਿੱਛੇ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਆ ਗਈਆਂ, ਠੀਕ ਹੈ। ਇਸ ਤੋਂ ਸਿੱਧੀ ਆਪਣੀ ਲਾਈਨ ਆ ਗਈ, ਠੀਕ ਹੈ ਨਾ।
ਠੀਕ ਹੈ।
ਹਾਂ।
ਤੇ ਆਪਣਾ ਸਥਾਨ ਇੱਥੇ ਸ਼ੁਰੂ ਹੋ ਜਾਂਦਾ।
ਹਾਂ, ਇਹ ਸਥਾਨ ਆ ਸਾਰਾ ਆਪਣਾ, ਅੱਗੇ ਤੱਕ ਇਹ ਸਾਰੀ ਅੱਗੇ ਤੱਕ ਜ਼ਮੀਨ ਆਪਣੀ ਆ।
ਠੀਕ ਹੈ।
ਠੀਕ ਹੈ ਨਾ। ਹਾਂ, ਇਹ ਫਿਰ ਆਪਾਂ ਰੁਜ਼ਗਾਰ ਵਾਸਤੇ ਡੰਗਰਾਂ ਦਾ ਚਾਰਾ ਚੂਰਾ ਬੀਜਿਆ ਏ, ਠੀਕ ਹੈ ਨਾ। ਹਾਂ।
ਤੇ ਬੱਚੇ ਜਿਕਣ ਬੱਚੇ ਹੋ ਗਏ, ਆ ਜਾਂਦੇ ਇੱਥੇ ਸ਼ਾਮ, ਸਵੇਰੇ ਸ਼ਾਮ?
ਹਾਂ, ਆਉਂਦੇ ਬੱਚੇ ਜਿਹੜੇ ਆ ਨਾ, ਆਪਾਂ ਨਾਲ ਦੀ ਨਾਲ ਥੋੜਾ ਬਹੁਤਾ ਪਾਠ ਦਾ ਗ੍ਰੰਥੀ ਸਿੰਘ ਰੱਖਿਆ ਵਾ।
ਹਾਂਜੀ।
ਠੀਕ ਆ ਨਾ, ਹਲੇ ਆਪਾਂ ਇਹ ਰੱਖਿਆ ਵਾ, ਆਉਂਦਾ ਵਾ ਆਪਦਾ ਸਵੇਰੇ ਸ਼ਾਮ ਆ ਕੇ ਆਪਦੀ ਜਿੰਨੀ ਵੀ ਹੋਵੇ ਸੇਵਾ ਕਰ ਜਾਂਦਾ ਏ। ਨਾਲ ਬੱਚਿਆਂ ਨੂੰ ਆਪਦੀ ਜਿੰਨੇ ਹੋ ਸਕਿਆ ਵਾ ਸੰਥਿਆ ਕਰਾ ਰਹੇ ਆ।
ਠੀਕ ਆ ਨਾ। ਉਪਰਾਲਾ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨਾ ਕਿਤੇ।
ਜਿੰਨਾ ਵੀ ਆਪਣਾ ਉਪਰਾਲਾ ਏ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨਾ ਏ, ਜਿਹੜੀ ਕੋਈ ਆਪਣੀ ਨੌਜਵਾਨ ਪੀੜ੍ਹੀ ਭਟਕੀ ਆ, ਉਹਨੂੰ ਸਹੀ ਲਾਈਨ ਤੇ ਲਿਆਉਣਾ ਏ, ਠੀਕ ਹੈ ਨਾ, ਕਿਉਂਕਿ ਜੇ ਸਾਰਿਆਂ ਤੋਂ ਗਤੀ ਗੁਰੂ ਘਰ ਨਾਲ ਜੁੜ ਕੇ ਹੀ ਹੋਣੀ ਆ।
ਜੇ ਪਿਛੋਕੜ ਦੀ ਗੱਲ ਕਰੀਏ ਬਾਬਾ ਜੀ, ਹੈ ਕਿੱਥੋਂ ਤੁਸੀਂ, ਜੇ ਗੱਲ ਕਰੀਏ ਆਪਾਂ?
ਪਿੱਛੋਂ ਆਪਾਂ ਅੰਮ੍ਰਿਤਸਰ ਤੋਂ ਆ।
ਅੱਛਾ, ਅੰਮ੍ਰਿਤਸਰ ਤੋਂ।
ਆਪਾਂ ਅੰਮ੍ਰਿਤਸਰ ਦੇ ਤਰਨਤਾਰਨ ਜ਼ਿਲ੍ਹਾ ਪੈਂਦਾ ਆਪਣਾ।
ਠੀਕ ਹੈ ਜੀ।
ਤਰਨਤਾਰਨ ਜ਼ਿਲ੍ਹੇ ਵਿੱਚ ਭਿੱਖੀਵਿੰਡ ਪਿੰਡ ਆਪਣਾ ਪੈਂਦਾ।
ਭਿੱਖੀਵਿੰਡ ਪਿੰਡ।
ਹਾਂ, ਠੀਕ ਹੈ ਨਾ, ਹਾਂ।
ਮਤਲਬ ਕਿ ਮਾਝੇ ਦੀ ਧਰਤੀ ਤੋਂ ਆਣ ਕੇ ਇੱਥੇ ਹੁਣ ਜੇ ਗੱਲ ਕਰੀਏ।
ਇਹ ਜਿਵੇਂ ਬਾਬੇ ਨਾਨਕ ਦੀ ਕਿਰਪਾ ਸੀ, ਉਹਨਾਂ ਨੇ ਕਿੰਨੀਆਂ ਉਦਾਸੀਆਂ ਕੀਤੀਆਂ ਕਿ ਅਸੀਂ ਤੇ ਇੱਕ ਛੋਟੀ ਜਿਹੀ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਆ। ਉਹਨਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ, ਉਹ ਆਪ ਹੀ ਲੈ ਰਹੇ ਆ, ਅਸੀਂ ਕਾਹਦੇ ਜੋਗੇ ਆ?
ਨਾਲੇ ਤਾਂ ਸਥਾਨ ਹੈ ਗੁਰੂ ਨਾਨਕ ਪਾਤਸ਼ਾਹ ਦੇ ਸਪੁੱਤਰ ਦਾ।
ਦਾ ਸਥਾਨ ਆ, ਠੀਕ ਹੈ ਨਾ। ਸਾਡਾ ਇਹ ਹੈ ਕਿ ਜਿੰਨਾ ਸੋਹਣਾ ਲੱਗੇ, ਜਿੰਨਾ ਸੰਗਤ ਨੂੰ ਪਤਾ ਲੱਗੇ, ਸੰਗਤ ਦਾ ਭਲਾ ਹੋਵੇ। ਆਪਣਾ ਕੰਮ ਫਿਰ ਉਹ ਇਹ ਕਿ ਸੰਗਤ ਦਾ ਭਲਾ ਕਰਨਾ। ਭਲਾ ਤਾਂ ਹੀ ਹੋਏਗਾ ਸੰਗਤ ਦੇ ਸਹਿਯੋਗ ਨਾਲ, ਜਿੰਨਾ ਇਹ ਸਥਾਨ ਸੋਹਣਾ ਲੱਗੇਗਾ, ਕਿਉਂਕਿ ਸਹਿਜ ਸਹਿਜ ਨਾਲ ਚਲੋ ਕੰਮ ਚੱਲਿਆ ਵਾ, ਪਰ ਟਾਈਮ ਲੱਗਦਾ ਏ ਕਿ ਜਾਂ ਇੱਕ ਬੰਜਰ ਪਈ ਜ਼ਮੀਨ ਨੂੰ ਉਪਜਾਊ ਬਣਾਉਣ ਲਈ, ਠੀਕ ਆ, ਉਸ ਨੂੰ ਟਾਈਮ ਲੱਗਦਾ। ਪਹਿਲਾਂ ਉਹਨਾਂ 'ਚ ਆਪਾਂ ਪਾਣੀ ਡਾਵਾਂਗੇ, ਫਿਰ ਬੀ ਪਾਵਾਂਗੇ, ਫਿਰ ਉਹਦਾ ਵੱਤਰ ਵੇਖਾਂਗੇ, ਸਭ ਕੁਝ ਕਰਕੇ ਫਿਰ ਸਾਰੇ ਤਰੀਕੇ ਨਾਲ ਹੋਏਗਾ।
ਗੱਲ ਕਰੀਏ, ਇੱਕ ਸ਼ਾਂਤੀ ਵਾਲੀ ਜਗ੍ਹਾ ਬਹੁਤ ਹੈ।
ਬਿਲਕੁਲ ਸ਼ਾਂਤੀ।
ਠੰਡੀ ਹਵਾ ਚੱਲ ਰਹੀ, ਸ਼ਾਂਤੀ ਵਾਲੀ ਜਗ੍ਹਾ।
ਸ਼ਾਂਤੀ ਆ, ਔਰ ਇੱਕ ਸ਼ਾਂਤੀ ਆ, ਇੱਕ ਦੂਜੀ ਜਿਹੜਾ ਆਉਂਦਾ ਵਾ, ਠੀਕ ਹੈ ਨਾ, ਉਹ ਝੋਲੀਆਂ ਭਰ ਕੇ ਜਾਂਦਾ ਹੈ।
ਝੋਲੀਆਂ ਭਰ
ਇਹ ਬਾਬੇ ਨਾਨਕ ਦਾ ਘਰ ਆ, ਤੈਨੂੰ ਪਤਾ ਦੇਖੋ ਖਾਲੀ ਤੇ ਕੋਈ ਜਾਂਦਾ ਹੀ ਨਹੀਂ ਹੈ, ਠੀਕ ਆ। ਫਿਰ ਗਾਂਹ ਉਹਨਾਂ ਦੇ ਸਪੁੱਤਰ ਆ, ਉਹਨਾਂ ਦੇ ਹੀ ਵਰ ਦਿੱਤੇ ਹੋਏ ਆ, ਉਹਨਾਂ ਦੀ ਕਿਰਪਾ ਏ, ਉਹਨਾਂ ਦਾ ਹੀ ਯੋਗਦਾਨ ਆ ਸਾਰਾ, ਠੀਕ ਹੈ ਨਾ। ਉਹਨਾਂ ਦੇ ਨਾਲ ਹੀ ਸਾਰੀ ਲੀਹ ਚੱਲ ਰਹੀ ਆ, ਬਾਕੀ ਬਾਬੇ ਨਾਨਕ ਦੀ ਕਿਰਪਾ ਏ, ਠੀਕ ਹੈ ਨਾ।
ਤੇ ਨੇੜੇ ਨਾਡਾ ਸਾਹਿਬ ਵੀ ਪੈਂਦਾ ਹੈ, ਦਸਵੇਂ ਪਾਤਸ਼ਾਹ ਦਾ ਸਥਾਨ।
ਤੋਂ ਥੋੜਾ ਜਿਹਾ 4-5 ਕਿਲੋਮੀਟਰ ਇੱਧਰ ਨਾਡਾ ਸਾਹਿਬ ਆ ਗਿਆ।
ਠੀਕ ਹੈ।
ਇਧਰੋਂ ਆਪਣੇ ਜੇ ਇਧਰੋਂ ਸਨੌਲੀ ਨੂੰ ਜਾਈਏ ਤੇ ਇੱਧਰ ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਆ ਸਨੌਲੀ ਵੀ।
ਸਨੌਲੀ।
ਅੱਗੇ ਢਕੋਲੀ ਆ ਗਿਆ।
ਢਕੋਲੀ।
ਠੀਕ ਹੈ ਨਾ। ਇਹ ਫਿਰ ਜੇ ਉੱਤੋਂ ਦੀ ਘੁੰਮ ਕੇ ਜਾਈਏ ਆਪਣੇ ਐ ਨੂੰ ਰਾਮਗੜ੍ਹ ਤੋਂ ਡੇਰਾਬੱਸੀ ਨੂੰ ਹੋ ਕੇ ਮੁਬਾਰਕਪੁਰ ਤੋਂ ਅੱਗੋਂ ਫਿਰ ਇਹ ਢਕੋਲੀ ਵਾਲਾ ਰੋਡ ਆਪਣੇ ਬੌਲੀ ਸਾਹਿਬ ਨੂੰ ਚੱਲ ਜਾਂਦਾ ਵਾ।
ਬੌਲੀ ਸਾਹਿਬ ਨੂੰ।
ਬੌਲੀ ਸਾਹਿਬ ਨੂੰ ਚੱਲ ਜਾਂਦਾ, ਠੀਕ ਹੈ।
ਤੇ ਅਖੀਰ ਵਿੱਚ ਸੰਗਤਾਂ ਨੂੰ ਕੀ ਬੇਨਤੀ ਕਰਨਾ
ਕੀ ਸੰਗਤ ਇਹ ਹੈ ਕਿ ਆਪਾਂ ਲੈਂਟਰ ਦਾ ਕੰਮ ਸ਼ੁਰੂ ਕੀਤਾ ਏ।
ਹਾਂਜੀ।
ਠੀਕ ਹੈ ਨਾ। ਸੰਗਤਾਂ ਨੂੰ ਇਹ ਹੈ ਕਿ ਜਿੰਨਾ ਵੀ ਹੋ ਸਕੇ ਵੱਧ ਚੜ੍ਹ ਕੇ ਸਹਿਯੋਗ ਕਰੋ, ਯੋਗਦਾਨ ਪਾਓ, ਜੋ ਗੁਰੂ ਘਰ ਦੀ ਸੇਵਾ ਇਸ ਤਰ੍ਹਾਂ ਚੱਲਦੀ ਰਵੇ।
ਹਾਂਜੀ।
ਠੀਕ ਹੈ ਨਾ। ਹਾਂ, ਇਹਦੇ ਨਾਲ ਆਪਾਂ ਆਪਣਾ ਨੰਬਰ ਬੋਲ ਦਿੰਦੇ ਆ।
ਨੰਬਰ ਬੋਲ ਦਿਓ।
ਹਾਂ, ਠੀਕ ਹੈ, 9115558813, ਠੀਕ ਹੈ ਨਾ। ਜੋ ਵੀ ਦਾਨੀ ਸੱਜਣ ਦਾਨ ਕਰਨਾ ਚਾਹੁੰਦਾ, ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ।
ਸੰਪਰਕ ਕਰ।
ਠੀਕ ਹੈ ਨਾ।
ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ।
ਠੀਕ ਹੈ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।